ਹੈਗੀ ਆ 1 ਤਰੀਕ ਤੇ diwali ਅੱਜ। ਅੱਜ ਸ਼ਿਫਟ ਸੀਗੀ ਮੇਰੀ। ਮੈਂ ਜਿਵੇਂ ਮਤਲਬ ਤੁਹਾਨੂੰ ਦੱਸ ਦਿੰਦਾ ਕਿ ਮੈਂ ਕਰਦਾ Amazon ਦੀਆਂ ਡਿਲੀਵਰੀਆਂ। ਮੇਰੀ ਵੀ ਪਹਿਲੀ ਦੀਵਾਲੀ ਆ ਦੇਖੋ ਕੈਨੇਡਾ ਦੀ, ਮੈਨੂੰ ਵੀ ਨਹੀਂ ਪਤਾ ਹਨਾ ਕਿ ਕਿਵੇਂ ਕਿੱਥੇ ਕੀ ਹਿਸਾਬ ਕਿਤਾਬ ਆ। ਮੈਂ ਵੀ ਦੇਖ ਰਿਹਾ ਤੇ ਤੁਹਾਨੂੰ ਵੀ ਦਿਖਾ ਰਿਹਾ। ਬਾਕੀ ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਹੈਗੀ ਹੈ ਤਰੀਕ 31 ਅਕਤੂਬਰ 2024 ਤੇ ਵੈਸੇ ਤਾਂ ਅੱਜ ਮਤਲਬ ਵੀ ਰੌਲਾ ਬੜਾ ਪੈ ਰਿਹਾ ਕਿ ਦੀਵਾਲੀ ਅੱਜ ਆ, ਕੁਛ ਕਹਿ ਰਹੇ ਨੇ ਕੱਲ੍ਹ ਆ। ਆਪਣੇ ਗੁਰਦੁਆਰਾ ਸਾਹਿਬ ਦੇ ਅਕੋਰਡਿੰਗ ਤਾਂ ਦੀਵਾਲੀ ਹੈਗੀ ਆ 1 ਤਰੀਕ ਦੀ, ਕਿਉਂਕਿ ਦੀਵਾਲੀ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਕੋਰਡਿੰਗ ਮਨਾਈ ਜਾਂਦੀ ਆ ਮੱਸਿਆ ਵਾਲੇ ਦਿਨ, ਤੇ ਮੱਸਿਆ ਹੈਗੀ ਆ 1 ਨਵੰਬਰ ਦੀ। ਤੇ ਹਨਾ ਉਸ ਤੋਂ ਬਾਅਦ ਆਪਣਾ ਗੱਲ ਕਰੀਏ ਇੱਥੇ ਕੈਨੇਡਾ ਦੇ ਵਿੱਚ, ਕੈਨੇਡਾ ਦੇ ਵਿੱਚ ਅੱਜ ਹੈਗਾ ਇੱਕ ਹੈਲੋਵੀਨ, ਜਿਹੜਾ ਗੋਰਿਆਂ ਦਾ ਆਪਣਾ ਬਹੁਤ ਫੇਮਸ ਆਪਣੇ ਕਹਿ ਲਓ ਵੀ ਇੱਕ ਵੱਡਾ ਤਿਉਹਾਰ ਆ ਇਹ ਇਹਨਾਂ ਲਈ, ਜਿਹੜਾ ਇਹ ਮਨਾਉਂਦੇ ਨੇ। ਕ੍ਰਿਸਮਸ ਆਉਂਦੀ ਆ ਦਸੰਬਰ ਦੇ ਵਿੱਚ, ਤੇ ਇਹ ਹੈਲੋਵੀਨ ਆ ਇੱਕ ਇਹਨਾਂ ਦਾ ਇਹ ਵੀ ਵੱਡਾ ਤਿਉਹਾਰ ਆ। ਜਿਵੇਂ ਆਪਣੇ ਲਈ ਦੀਵਾਲੀ ਵੱਡਾ ਤਿਉਹਾਰ ਆ, ਦੁਸਹਿਰਾ ਵੱਡਾ ਤਿਉਹਾਰ ਆ, ਹਨਾ, ਉਵੇਂ ਆਪਣੇ ਇੰਡੀਅਨਸ ਲੋਕਾਂ ਲਈ ਉਹ ਚੀਜ਼ਾਂ ਇਹਨੇ ਇਹਨਾਂ ਲਈ ਇਹ ਇੱਕ ਹੈਲੋਵੀਨਸ ਆ। ਤੇ ਮੈਂ ਸਵੇਰੇ ਸਵੇਰੇ ਰੈਡੀ ਹੋ ਕੇ ਨਿਕਲਿਆ ਹੁਣ ਘਰੋਂ ਤੇ ਗੱਡੀ 'ਚ ਆ ਕੇ ਆਪਾਂ ਬਹਿ ਗਏ ਹਾਂ ਤੇ ਜਾ ਕੇ ਦੇਖਦੇ ਹਾਂ ਬਾਹਰ ਦਾ ਮਾਹੌਲ ਕੀ ਆ ਤੇ ਤੁਹਾਨੂੰ ਦਿਖਾਉਂਦੇ ਹਾਂ। ਬਾਕੀ ਆਪਾਂ ਦੇਖਾਂਗੇ, ਕਿਉਂਕਿ ਕੁਛ ਲੋਕ ਅੱਜ ਵੀ ਦੀਵਾਲੀ ਮਨਾਉਣਗੇ। ਆਪਾਂ ਦੇਖਾਂਗੇ ਸ਼ਾਮ ਨੂੰ ਜਾਵਾਂਗੇ ਕਿਤੇ, ਦੇਖਦੇ ਹਾਂ ਉੱਥੇ ਦੀਵਾਲੀ ਕੋਈ ਮਨਾ ਰਹੇ ਹੋਏ ਹਨਾ, ਆਪਾਂ ਉੱਥੇ ਦਿਖਾਵਾਂਗੇ ਤੁਹਾਨੂੰ ਕੀ ਮਾਹੌਲ ਆ ਕੈਨੇਡਾ ਦੇ ਵਿੱਚ ਦੀਵਾਲੀ ਦਾ। ਇਹ ਮੇਰੀ ਹੈਗੀ ਆ ਕੈਨੇਡਾ ਦੇ ਵਿੱਚ ਪਹਿਲੀ ਦੀਵਾਲੀ ਤੇ ਕੱਲ੍ਹ ਆਪਣੀ ਦੀਵਾਲੀ, ਤੇ ਦੇਖਦੇ ਹਾਂ ਆਪਾਂ ਕੱਲ੍ਹ ਵੈਸੇ ਮੇਰੀ ਸ਼ਿਫਟ ਆ ਤੇ ਕੋਸ਼ਿਸ਼ ਕਰਾਂਗਾ ਮੈਂ ਵੈਸੇ ਤਾਂ ਮਤਲਬ ਵੀ ਆਪਣਾ ਕੱਲ੍ਹ ਵੀ ਕੁਛ ਦੇ ਕਲਿੱਪ ਐਡ ਕਰਾਂ, ਬਟ ਕੋਈ ਆਪਣਾ ਸ਼ੋਰਿਟੀ ਨਹੀਂ ਹਨਾ ਕਿ ਕੱਲ੍ਹ ਦੇ ਕਲਿੱਪ ਮੈਂ ਐਡ ਕਰ ਸਕਾਂਗਾ ਜਾਂ ਨਹੀਂ, ਕਿਉਂਕਿ ਕੱਲ੍ਹ ਮੈਂ ਜਾਣਾ ਸ਼ਿਫਟ 'ਤੇ। ਅੱਜ ਮੇਰੀ ਛੁੱਟੀ ਸੀਗੀ ਤੇ ਅੱਜ ਮੈਂ ਹੁਣ ਆਪਣਾ ਕਰਨ ਲੱਗਿਆ ਉਬਰ, ਨਾਲ ਨਾਲ ਉਬਰ ਕਰਦੇ ਹਾਂ, ਨਾਲ ਨਾਲ ਤੁਹਾਨੂੰ ਮਾਹੌਲ ਦਿਖਾਉਂਦੇ ਹਾਂ ਕੀ ਆ। ਤੇ ਉਬਰ ਮੈਂ ਕਰ ਲਈ ਜੀ ਔਨ, ਤੇ ਦੇਖਦੇ ਹਾਂ ਆਪਾਂ ਹੁਣ ਕੋਈ ਰਾਈਡ ਆਉਂਦੀ ਆ ਤੇ ਕਿੰਨੇ ਦੀ ਰਾਈਡ ਆਉਂਦੀ ਆ, ਕਿੰਨੇ ਡਾਲਰ ਦੀ ਆਉਂਦੀ ਆ। ਇਹ ਆ ਗਈ ਜੀ ਆਪਾਂ ਨੂੰ ਪਹਿਲੀ ਰਾਈਡ, ਤੇ 1.7 ਕਿਲੋਮੀਟਰ ਤੋਂ ਚੱਕਣੀ ਆਪਾਂ ਨੇ, $8 ਦੀ ਰਾਈਡ ਆ ਤੇ 5 ਮਿੰਟ ਦਾ ਇੱਥੋਂ ਰਾਹ ਪਹਿਲਾਂ ਪਿਕ ਦਾ। ਤੇ ਆਪਾਂ ਚੱਲਦੇ ਹਾਂ ਜੀ ਹੁਣ, ਬਾਕੀ ਮੈਂ ਤੁਹਾਨੂੰ ਅੱਗੇ ਦਿਖਾਉਂਦਾ ਜਾ ਕੇ ਜਦੋਂ ਆਪਾਂ ਰਾਈਡ ਪਿਕ ਕਰਾਂਗੇ ਜਾਂ ਡਰੋਪ ਕਰਾਂਗੇ। ਮੌਸਮ ਬੜਾ ਘੈਂਟ ਹੋਇਆ ਜੀ ਅੱਜ। ਤੇ ਵੈਸੇ ਕੈਨੇਡਾ ਦੇ ਵਿੱਚ ਹੁਣ ਫਾਲਸ ਨੇ ਆਲਮੋਸਟ, ਤੁਸੀਂ ਦੇਖ ਹੀ ਸਕਦੇ ਹੋ ਸਾਰੇ ਦਰਖਤਾਂ ਦੇ ਪੱਤੇ ਝੜ ਰਹੇ ਨੇ ਤੇ ਸਾਰੇ ਪਾਸੇ ਪੱਤੇ ਹੀ ਪੱਤੇ ਹੋਏ ਪਏ ਨੇ। ਤੇ ਆਪਣੇ ਘਰ ਤੋਂ 1.5 ਕਿਲੋਮੀਟਰ 'ਤੇ ਆਪਾਂ ਜਾ ਰਹੇ ਹਾਂ ਰਾਈਡ ਨੂੰ ਪਿਕ ਕਰਨ। $8 ਸਮਥਿੰਗ ਦੀ ਸੀਗੀ, ਬਾਕੀ ਇਹਦੇ ਵਿੱਚ ਬਾਅਦ 'ਚ ਟੈਕਸ ਵਗੈਰਾ ਐਡ ਹੋ ਕੇ ਆਉਂਦੇ ਨੇ। ਤੇ ਆਪਣੇ ਪੰਜਾਬੀ ਹੀ ਨੇ ਕੋਈ ਆਪਣਾ rider, I don't know ਕੁੜੀ ਹੈ ਜਾਂ ਮੁੰਡਾ ਹੈ, ਬਲਵਿੰਦਰ ਨਾਮ ਹੈ।
Turn right on Steve Avenue. Right.
School ਹੈ ਜਿੱਥੇ ਬੱਚਿਆਂ ਦਾ, ਤੇ ਸਕੂਲ ਦੇ ਵਿੱਚੋਂ ਪਿਕ ਕਰਨ ਆਇਆ ਜੀ ਮੈਂ। ਬਾਕੀ ਆਪਣਾ ਪਿਕ ਕਰਕੇ ਹੁਣ ਜਦੋਂ ਡਰੋਪ ਕਰਾਂਗਾ ਉਸ ਤੋਂ ਬਾਅਦ ਮਿਲਦੇ ਹਾਂ।
ਜਵਾਕ ਸੀਗੇ ਜੀ ਆਪਣੇ ਪੰਜਾਬੀਆਂ ਦੇ ਸਕੂਲ ਦੇ, ਤੇ ਡਰੋਪ ਕਰਤੇ ਜੀ। ਮੈਂ ਹੁਣ ਤੁਹਾਨੂੰ ਦੱਸਦੇ ਆ ਕਿੰਨੀ ਅਰਨਿੰਗ ਹੋਈ, ਕੀ ਹੋਇਆ। ਦੂਜੀ ਰਾਈਡ ਉਤਾਰ ਕੇ ਆਇਆ ਜੀ ਤੇ ਇਹਦੇ ਆਪਾਂ ਨੂੰ ਮਿਲੇ ਆ ਤਕਰੀਬਨ 12 ਕੁ ਡਾਲਰ, ਤੇ ਪਹਿਲੀ ਰਾਈਡ ਦੇ ਆਪਾਂ ਨੂੰ ਮਿਲੇ ਸੀਗੇ ਤਕਰੀਬਨ 10 ਕੁ ਡਾਲਰ। ਤੇ ਟਾਈਮ ਤੁਸੀਂ ਦੇਖ ਸਕਦੇ ਹੋ 4:29 ਦਾ ਹੋਇਆ। ਉਹੀ ਤਕਰੀਬਨ ਆਪਾਂ ਨੇ 55 ਕੁ ਮਿੰਟ ਦੇ ਵਿੱਚ ਤੁਸੀਂ ਲਾਓ ਵੀ 22-23 ਡਾਲਰ ਬਣਾ ਲਏ ਉਬਰ ਦੇ ਵਿੱਚੋਂ, ਉਬਰ ਐਕਸ ਦੇ ਵਿੱਚੋਂ। ਨਾਲੇ ਇਹ ਕੋਈ ਪੀਕ ਟਾਈਮ ਨਹੀਂ, ਕੋਈ ਵੀਕਐਂਡ ਨਹੀਂ, ਕੋਈ ਕੁਛ ਨਹੀਂ, ਨੋਰਮਲ ਡੇ ਆ ਹਨਾ, ਤੇ ਨੋਰਮਲ ਟਾਈਮ ਆ। ਵੈਸੇ ਇੱਥੇ ਇੱਕ ਸਿੰਪਲ ਜਿਹਾ ਹਿਸਾਬ ਕਿਤਾਬ ਆ, ਜਦੋਂ ਆਪਾਂ ਨੇ ਉਬਰ ਕਰਨੀ ਹੈ ਨਾ ਜੀ, ਸਿੰਪਲ ਜਿਹਾ ਇੱਕ ਕੈਲਕੂਲੇਸ਼ਨ ਹੁੰਦੀ ਆ। ਆਹ ਤੁਸੀਂ ਕਲੀਅਰ ਨਹੀਂ ਤੁਹਾਨੂੰ ਸ਼ਾਇਦ ਦਿਖ ਰਿਹਾ, ਆ ਦੇਖੋ ਆਪਣਾ ਜਿਹੜਾ ਟ੍ਰਿਪ ਆ ਹੁਣ ਤੱਕ ਜਦੋਂ ਦੀ ਗੱਡੀ ਮੈਂ ਔਨ ਕੀਤੀ ਆ, ਹੁਣ ਤੱਕ ਚੱਲੀ ਆ ਇਹ 21.6 ਕਿਲੋਮੀਟਰ। ਮਤਲਬ ਇੱਕ ਰਾਊਂਡ ਫਿਗਰ ਕੈਲਕੂਲੇਸ਼ਨ ਜੀ ਤੁਸੀਂ ਮੰਨ ਕੇ ਚੱਲੋ ਜਦੋਂ ਵੀ ਤੁਸੀਂ ਉਬਰ ਐਕਸ ਕਰਨੀ ਆ ਕਿ ਜਿੰਨੇ ਕੁ ਕਿਲੋਮੀਟਰ ਗੱਡੀ ਚੱਲਦੀ ਆ ਉਨੇ ਕੁ ਹੀ ਆਪਣੇ ਮਤਲਬ ਪੈਸੇ ਬਣਦੇ ਨੇ। ਬੜੇ ਮਤਲਬ ਵੀ ਆਪਣਾ ਘੱਟ ਚਾਂਸ ਹੁੰਦੇ ਨੇ ਕਿ ਆਪਾਂ ਨੂੰ ਮਤਲਬ ਵੀ ਜ਼ਿਆਦਾ ਡਿਫਰੈਂਸ, ਅਗਰ ਡਿਫਰੈਂਸ ਹੁੰਦਾ ਵੀ ਆ ਤਾਂ ਜ਼ਿਆਦਾ ਨਹੀਂ। ਕੀ ਹੋਏਗਾ 100 ਕਿਲੋਮੀਟਰ ਦੇ ਵਿੱਚ 90 ਕੁ ਡਾਲਰ, 80 ਕੁ ਡਾਲਰ, ਮਤਲਬ ਵਿਦ ਇਨਕਲੂਡ ਟੈਕਸ ਪਾ ਕੇ। ਇਹਦੇ ਵਿੱਚ ਉਬਰ ਐਕਸ ਦੇ ਵਿੱਚ ਕੀ ਹੁੰਦਾ, ਆਪਾਂ ਨੂੰ ਜੋ ਰਾਈਡ ਦੇ ਰੇਟ ਸ਼ੋਅ ਹੁੰਦਾ, ਉਹਦੇ ਤੋਂ ਇਲਾਵਾ ਵੋਲਟ ਦੇ ਵਿੱਚ ਆਪਣੇ ਦੇ ਵਿੱਚ ਟੈਕਸ ਐਡ ਹੋ ਕੇ ਆਉਂਦਾ, ਤੇ ਜਿਹੜਾ ਉਹ ਟੈਕਸ ਆਪਾਂ ਨੇ ਸਾਲ ਬਾਅਦ ਪੇ ਕਰਨਾ ਹੁੰਦਾ, ਉਹ ਵੀ ਅਗਰ ਆਪਾਂ ਲਿਮਟ ਕ੍ਰੋਸ ਕਰਦੇ ਹਾਂ ਤੇ ਆਪਣੇ ਖਰਚੇ ਵਗੈਰਾ ਲੈਸ ਕਰਕੇ ਫਿਰ ਆਪਣਾ ਬਣਦਾ ਕੈਲਕੂਲੇਸ਼ਨ। ਮੈਂ ਆਇਆ ਜੀ ਇੱਕ ਵਾਰ ਹੁਣ ਦੋ ਰਾਈਡਾਂ ਲਾ ਕੇ ਘਰੇ, ਤੇ ਘਰੋਂ ਮੁੰਡਿਆਂ ਨੂੰ ਕੱਢਦੇ ਆ। ਹੈਲੋਵੀਨ ਅੱਜ, ਦੇਖਦੇ ਆ ਬਾਹਰ ਕੀ ਰੰਗਾ ਰੰਗ ਮਾਹੌਲ ਆ, ਕੀ ਹਿਸਾਬ ਕਿਤਾਬ ਹੈ, ਇਹਨਾਂ ਨੂੰ ਨਾਲ ਦਿਖਾਉਂਦੇ ਆ। ਸੁੱਤੇ ਪਏ ਨੇ ਸ਼ਿਫਟਾਂ ਲਾ ਕੇ, ਰਾਤ ਦੀ ਸ਼ਿਫਟਾਂ ਹੁੰਦੀ ਇਹਨਾਂ ਦੀ। ਨਵਾਂ ਦਿਨ, ਨਵੀਂ ਸਵੇਰ ਤੇ ਨਵਾਂ ਤਿਉਹਾਰ। ਜਿਵੇਂ ਮੈਂ ਕੱਲ੍ਹ ਤੁਹਾਨੂੰ ਦਿਖਾਇਆ ਸੀਗਾ ਕਿ ਮੈਂ ਹਨਾ ਗੋਰਿਆਂ ਦਾ ਤਿਉਹਾਰ ਸੀ ਕੱਲ੍ਹ, ਅੱਜ ਆਪਣਾ ਤਿਉਹਾਰ ਏ। ਕੱਲ੍ਹ 31 ਤਰੀਕ ਸੀਗੀ, ਹੈਲੋਵੀਨ ਸੀਗੀ। ਕੱਲ੍ਹ ਮੈਂ ਤੁਹਾਨੂੰ ਦਿਖਾਇਆ ਸੀਗਾ ਕਿਵੇਂ ਹਨਾ ਮਤਲਬ ਵੀ ਮੈਂ ਰੈਡੀ ਹੋਇਆ ਜਾਂ ਉਬਰ ਕੀਤੀ ਸੀਗੀ ਥੋੜ੍ਹਾ ਜਿਹਾ ਟਾਈਮ, ਘੰਟਾ ਕੁ। ਉਸ ਤੋਂ ਬਾਅਦ ਗੁਰੂ ਘਰ ਚਲੇ ਗਏ ਸੀਗੇ ਤੇ ਉਸ ਤੋਂ ਬਾਅਦ ਮਠਿਆਈ ਵਗੈਰਾ ਲੈਣ ਗਏ ਸੀਗੇ। ਮਠਿਆਈ ਵੀ ਇੱਥੋਂ ਮਤਲਬ ਸਾਰਾ ਕੁਝ ਮਿਲ ਜਾਂਦਾ ਇੱਥੋਂ। ਦੇਖੋ ਕੈਨੇਡਾ ਦੇ ਵਿੱਚ ਕੋਈ ਚੀਜ਼ ਐਵੇਂ ਦੀ ਨਹੀਂ ਜਿਹੜੀ ਆਪਣੀ ਪੰਜਾਬ ਤੋਂ ਮਿਲਦੀ ਹੈ, ਇੱਥੋਂ ਨਹੀਂ ਮਿਲਦੀ। ਅੱਜ ਹੈਗੀ ਆ 1 ਤਰੀਕ ਤੇ diwali ਅੱਜ। ਅੱਜ ਸ਼ਿਫਟ ਸੀਗੀ ਮੇਰੀ। ਮੈਂ ਜਿਵੇਂ ਮਤਲਬ ਤੁਹਾਨੂੰ ਦੱਸ ਦਿੰਦਾ ਕਿ ਮੈਂ ਕਰਦਾ Amazon ਦੀਆਂ ਡਿਲੀਵਰੀਆਂ, ਤੇ ਸ਼ਿਫਟ 'ਤੇ ਆਇਆ ਸੀਗਾ ਮੈਂ ਸਵੇਰੇ 10:30 ਵਜੇ ਸਟਾਰਟ ਹੋ ਜਾਂਦੀ ਹੈ ਮੇਰੀ ਸ਼ਿਫਟ, ਰਾਤ ਨੂੰ 8:30 ਵਜੇ ਤੱਕ ਹੁੰਦੀ ਆ। ਕੋਸ਼ਿਸ਼ ਕਰਾਂਗੇ ਜਲਦੀ ਫ੍ਰੀ ਹੋ ਕੇ ਜਲਦੀ ਘਰੇ ਜਾ ਕੇ ਦੀਵਾਲੀ ਮਨਾਈਏ ਹੈ ਨਾ, ਤੇ ਤੁਹਾਨੂੰ ਦਿਖਾਵਾਂਗੇ ਆਪਾਂ। ਹੋ ਸਕਦਾ ਮਾਲਟਨ ਵਾਲੇ ਏਰੀਏ ਦੇ ਵਿੱਚ ਦੀਵਾਲੀ ਦੇਖਣ ਜਾਈਏ ਆਪਾਂ ਨੂੰ, ਕਿਉਂਕਿ Brampton ਦੇ ਵਿੱਚ ਪਟਾਕੇ ਬੈਨ ਨੇ, ਤਾਂ ਕਰਕੇ Brampton ਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਇਸ ਵਾਰ ਮਤਲਬ ਵੀ ਕਿਸੇ ਪਲਾਜ਼ੇ ਦੇ ਵਿੱਚ ਪਟਾਕੇ ਵਗੈਰਾ ਚੱਲਣਗੇ ਜਾਂ ਕੁਛ।
ਜਿਵੇਂ ਮਤਲਬ ਹਰੇਕ ਵਾਰ ਇੱਥੇ ਕੈਨੇਡਾ ਦੇ ਵਿੱਚ ਚੱਲਦੇ ਨੇ। ਮੇਰੀ ਵੀ ਪਹਿਲੀ ਦੀਵਾਲੀ ਹੈ ਦੇਖੋ ਕੈਨੇਡਾ ਦੀ, ਮੈਨੂੰ ਵੀ ਨਹੀਂ ਪਤਾ ਹਨਾ ਕਿ ਕਿਵੇਂ ਕਿੱਥੇ ਕੀ ਹਿਸਾਬ ਕਿਤਾਬ ਆ। ਮੈਂ ਵੀ ਦੇਖ ਰਿਹਾ ਤੇ ਤੁਹਾਨੂੰ ਵੀ ਦਿਖਾ ਰਿਹਾ। ਬਾਕੀ ਆਪਾਂ ਹੁਣ ਡਿਲੀਵਰੀਆਂ ਕਰ ਰਹੇ ਹਾਂ ਤੇ ਅੱਜ ਤਕਰੀਬਨ ਮੇਰੇ ਕੋਲ ਜਿਹੜੇ ਸਟਾਪ ਨੇ ਉਹ ਹੈਗੇ ਨੇ 130 ਕੁ ਸਟਾਪ ਨੇ ਅੱਜ। ਅੱਜ ਘੱਟ ਹੀ ਕੰਮ ਥੋੜ੍ਹਾ ਜਿਹਾ ਹੋ ਸਕਦਾ, ਦੀਵਾਲੀ ਕਰਕੇ ਘੱਟ ਦਿੱਤਾ ਹੋਵੇ ਇਹਨਾਂ ਨੇ ਸਾਰਿਆਂ ਨੂੰ। ਤੇ ਬਾਕੀ ਮੈਂ ਤੁਹਾਨੂੰ ਦਿਖਾਉਂਦਾ, ਦੇਖੋ ਐਵੇਂ ਡਿਲੀਵਰੀਆਂ ਕਰਨੀਆਂ ਹੁੰਦੀਆਂ ਨੇ। ਇਹ ਰੂਟ ਬਣਿਆ ਹੁੰਦਾ ਐਵੇਂ, ਠੀਕ ਹੈ ਜੀ। ਤੇ ਮੈਂ ਪਾਰਸਲ ਪਿੱਛੇ ਪਿੱਛੇ ਆਪਣੇ ਬੈਗ ਪਏ ਹੁੰਦੇ ਨੇ, ਬੈਗ ਖੋਲ੍ਹ ਕੇ ਮੈਂ ਡੱਬੇ ਬਾਕਸ ਸਾਰੇ ਇੱਧਰ ਰੱਖ ਲੈਂਦਾ ਹੁੰਦਾ ਤੇ ਪਾਰਸਲ ਸਾਰੇ ਇੱਧਰ ਰੱਖ ਲੈਂਦਾ ਹੁੰਦਾ, ਤਾਂ ਕਿ ਵਾਰ-ਵਾਰ ਖੋਲ੍ਹ ਕੇ ਮੈਨੂੰ ਨੀਚੇ ਉੱਧਰ ਜਾ ਕੇ ਆਪਣਾ ਚੱਕਣਾ ਨਾ ਪਵੇ ਸਮਾਨ, ਠੀਕ ਹੈ ਜੀ। ਇਹ ਆਪਣਾ ਸਾਰਾ ਸਵੇਰੇ ਆਪਾਂ ਜਦੋਂ ਆਉਂਦੇ ਹਾਂ ਆਪਣਾ ਰੂਟ ਨੰਬਰ ਤੇ ਬੈਗ ਹੁੰਦੇ ਨੇ ਵੀ ਕਿੰਨੇ ਬੈਗ ਨੇ, ਇੱਕ ਬੈਗ ਦੇ ਵਿੱਚ ਕਿੰਨੇ ਪਾਰਸਲ ਨੇ ਤੇ ਓਵਰਫਲੋ ਕਿੰਨੇ ਨੇ, ਇਹ ਸਾਰਾ ਕੁਝ ਲਿਖਿਆ ਹੁੰਦਾ। ਤੇ ਬਾਕੀ ਆਪਾਂ ਕਰ ਰਹੇ ਹਾਂ ਡਿਲੀਵਰੀਆਂ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ ਜੇ ਹੋ ਸਕਿਆ ਥੋੜ੍ਹੀ ਬਹੁਤੀ ਡਿਲੀਵਰੀਆਂ ਵੀ ਕਿਵੇਂ ਕਰੀਦੀਆਂ ਨੇ। ਹੁਣ ਜਿਵੇਂ ਦੇਖੋ ਮੈਂ ਸਭ ਤੋਂ ਪਹਿਲਾਂ ਦੇਖ ਲੈਣਾ ਇੱਥੇ ਇਹਨਾਂ ਨੇ ਕਿਹਾ ਵੀ ਸਮਾਲ ਬਾਕਸ 76, ਸਮਾਲ ਬਾਕਸ ਇਹ ਪਿਆ, ਇੱਥੋਂ ਐਵੇਂ ਚੱਕ ਲੈਣਾ ਤੇ ਚੱਕ ਕੇ ਆਪਣਾ ਨਾਲੇ ਫੋਨ ਕੈਰੀ ਕਰ ਲੈਣਾ, ਉੱਥੇ ਫੋਟੋ ਅਪਲੋਡ ਕਰਨੀ ਹੁੰਦੀ ਆ। ਪਾਰਕ ਕਰਕੇ ਗੱਡੀ ਸਾਈਡ ਤੇ ਵੈਨ ਆਪਣੀ, ਇਹ ਘਰ ਦਾ ਜੀ ਆਪਣਾ ਦੇਖੋ ਜਿਵੇਂ 4669 ਘਰ ਦਾ ਪਾਰਸਲ ਆ। ਤੇ ਮੈਂ ਸਕੈਨ ਕਰਕੇ ਫੋਨ ਦੇ ਵਿੱਚ ਡਿਵਾਈਸ ਦੇ ਵਿੱਚ ਇਹਨੂੰ ਡਿਲੀਵਰ ਕਰਦਾ ਫਰੰਟ ਡੋਰ 'ਤੇ। ਇੱਥੇ ਜਾ ਕੇ ਆਪਾਂ ਨੇ ਮਤਲਬ ਬੰਦੇ ਨੂੰ, ਆਪਣੇ ਇੰਡੀਆ ਦੇ ਵਿੱਚ ਤਾਂ ਹੁੰਦਾ ਕਿ ਬੰਦੇ ਨੂੰ ਉਡੀਕਣਾ ਹੁੰਦਾ, ਇੱਥੇ ਆਪਾਂ ਨੇ ਕੁਛ ਨਹੀਂ ਕੀਤਾ, ਸਕੈਨ ਕੀਤਾ, ਸਕੈਨ ਕਰਕੇ ਐਵੇਂ ਘਰ ਦੇ ਅੱਗੇ ਰੱਖ ਕੇ ਫੋਟੋ ਖਿੱਚ ਕੇ ਆਪਾਂ ਨੇ ਸਵਾਈਪ ਟੂ ਫਿਨਿਸ਼ ਕਰ ਦੇਣਾ। ਮਿਸੀਸਾਗਾ ਦੇ ਵਿੱਚ ਕਰਦਾ ਜੀ ਮੈਂ ਡਿਲੀਵਰੀਆਂ, ਬਾਕੀ ਹੋ ਸਕਦਾ ਨੈਕਸਟ ਵੀਕ ਤੋਂ ਓਕਵਿਲ ਜਾਂ ਬਰਲਿੰਗਟਨ ਸਾਈਡ ਕਰਾਂ। ਇਹ ਆਪਣੀ ਵੈਨ ਆ ਤੇ ਬਾਕੀ ਤੁਹਾਨੂੰ ਅੱਗੇ ਅਪਡੇਟ ਦਿੰਦੇ ਆ, ਮਿਲਦੇ ਆ ਥੋੜ੍ਹੇ ਟਾਈਮ ਬਾਅਦ। ਇਹ ਦੇਖੋ ਜੀ, ਇਹ ਪਿੱਛੇ ਬੈਗ ਪਏ ਹੁੰਦੇ ਨੇ ਤੇ ਇਹ ਪਿੱਛੇ ਵੱਡੇ ਓਵਰਫਲੋ ਹੁੰਦੇ ਨੇ। ਜਿਵੇਂ ਹੁਣ ਆਹ ਦੇਖੋ ਇਹਨਾਂ ਨੇ ਲਿਖਿਆ ਨਾ not in bag XL size 075, ਇਹ ਇਹਨਾਂ ਦੇ ਵਿੱਚੋਂ ਕੋਈ ਹੋਏਗਾ, ਉਹ ਚੱਕ ਕੇ ਮੈਂ ਡਿਲੀਵਰ ਕਰਦਾ। ਜਿਵੇਂ ਮੈਂ ਤੁਹਾਨੂੰ ਦਿਖਾ ਕੇ ਹਟਿਆ ਹਨਾ ਵੀਡੀਓ ਦੇ ਵਿੱਚ ਕਿ ਮੈਂ Amazon ਡਿਲੀਵਰੀਆਂ ਕਰਦਾ ਤੇ Amazon delivery ਦਾ ਪਾਰਸਲ ਦਾ ਆਪਣਾ ਕੀ ਹਿਸਾਬ ਹੁੰਦਾ, ਕਿਵੇਂ ਡਿਲੀਵਰ ਕਰਨਾ, ਕਿਵੇਂ ਨਹੀਂ ਕਰਨਾ। ਤੇ ਮੈਂ ਤੁਹਾਨੂੰ ਇੱਕੋ ਗੱਲ ਕਹਾਂਗਾ ਜੀ, ਅਗਰ ਕੋਈ ਤੁਹਾਡੇ ਕੋਲ ਕੋਈ ਸਕਿੱਲ ਨਹੀਂ ਹੈਗਾ ਕੈਨੇਡਾ ਦੇ ਵਿੱਚ, ਤਾਂ ਤੁਸੀਂ ਸਕਿੱਲ ਵਾਲੀ ਜੋਬ ਪਿੱਛੇ ਭੱਜਣ ਨਾਲੋਂ ਜਾਂ ਸਕਿੱਲ ਸਿੱਖਣ ਨਾਲੋਂ ਤੁਸੀਂ ਜੀ ਲਾਇਸੈਂਸ ਪਿੱਛੇ ਭੱਜੋ ਆਉਣ ਸਾਰ ਕੈਨੇਡਾ ਦੇ ਵਿੱਚ। ਮੈਂ ਪਹਿਲਾਂ ਵੀ ਇੱਕ ਦੋ ਵੀਡੀਓ 'ਤੇ ਇਹੀ ਚੀਜ਼ ਸੇਮ ਦੱਸੀ ਹੋਈ ਹੈ ਕਿ ਜੀ ਲਾਇਸੈਂਸ ਬੜਾ ਜ਼ਰੂਰੀ ਹੈ ਇੱਥੇ। ਅਗਰ ਤੁਹਾਡੇ ਕੋਲ ਜੀ ਲਾਇਸੈਂਸ ਹੈਗਾ ਤਾਂ ਤੁਹਾਨੂੰ Amazon ਦੇ ਵਿੱਚ ਜਾਂ ਹੋਰ ਕਿਤੇ ਬੜੀਆਂ ਜੋਬਸ ਮਿਲ ਸਕਦੀਆਂ ਨੇ ਜੀ ਲਾਇਸੈਂਸ ਦੇ ਸਿਰ 'ਤੇ। ਤੇ ਉਹਦੇ ਵਿੱਚ ਕੀ ਆ, ਤੁਸੀਂ ਜੀ ਲਾਇਸੈਂਸ ਲੈਣਾ ਤੇ Amazon delivery job ਲੱਭਣੀ ਆ। ਮੈਂ ਨਹੀਂ ਕਹਿੰਦਾ ਵੀ ਜਦੋਂ ਵੀ ਤੁਸੀਂ ਲੱਭੋਗੇ ਨਾਲ ਦੀ ਨਾਲ ਮਿਲ ਜੇਗੀ, ਪਰ ਮਿਲ ਜਾਂਦੀ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਮੈਂ ਘੱਟੋ ਘੱਟ 4-5 ਮੁੰਡੇ ਲਵਾ ਚੁੱਕਿਆ ਆਪ ਜਿੱਥੇ ਮੈਂ ਲੱਗਿਆ ਹੋਇਆ। ਤੇ ਗੱਲ ਸਾਰੀ ਹੈ ਕਿ ਆਪਣਾ ਆਨਸਰ ਜੀ ਲਾਇਸੈਂਸ ਬਣਵਾਓ, ਜੀ ਲਾਇਸੈਂਸ ਬਣਵਾ ਕੇ Uber ਦੀ ਵੀ ਆਪਸ਼ਨ ਖੁੱਲ੍ਹ ਜਾਂਦੀ ਹੈ ਆਪਣੇ ਕੋਲ, ਤੇ ਦੂਜੀ ਗੱਲ ਆਪਣੇ ਕੋਲ Amazon delivery ਜਾਂ ਹੋਰ ਡਰਾਈਵਿੰਗ ਜੋਬ ਦੀ ਵੀ ਆਪਸ਼ਨਸ ਖੁੱਲ੍ਹ ਜਾਂਦੀਆਂ ਨੇ।
ਕੱਲੀ Amazon ਦੇ ਵਿੱਚ ਨਹੀਂ, ਜੀ ਲਾਇਸੈਂਸ ਦੇ ਬੇਸ ਤੇ UPS ਦੇ ਵਿੱਚ ਵੀ ਹਾਇਰ ਹੋ ਸਕਦੇ ਆਪਾਂ, FedEx ਦੇ ਵਿੱਚ ਵੀ, ਪਿਊਰੋਲੇਟਰ ਵੀ, ਬੜੀਆਂ ਮਤਲਬ ਐਵੇਂ ਦੀਆਂ Amazon ਵਰਗੀਆਂ ਡਿਲੀਵਰੀ ਕੰਪਨੀਜ਼ ਨੇ ਇੱਥੇ, ਉਹਨਾਂ ਦੇ ਵਿੱਚ ਆਪਾਂ ਹਾਇਰ ਹੋ ਸਕਦੇ ਹਾਂ ਤੇ ਵਧੀਆ ਇਨਕਮ ਬਣ ਜਾਂਦੀ ਹੈ ਆਪਣੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਹੀ ਹੈ ਜਿਵੇਂ ਵੀ ਮੈਂ Amazon ਡਿਲੀਵਰੀਆਂ ਤੋਂ ਬਾਅਦ ਮੈਂ ਸ਼ਾਮ ਨੂੰ 2-3 ਘੰਟੇ ਕਰਦਾ ਹੁੰਦਾ Uber, ਤੇ Uber ਦੇ ਵਿੱਚ ਵੀ ਆਪਣਾ ਡਿਪੈਂਡ ਕਰਦਾ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਬੜੇ ਪੈਸੇ ਕਮਾ ਲਓਗੇ, ਪਰ ਜਿਹੜੇ ਕਮਾਉਣ ਵਾਲੇ ਨੇ ਕੁਛ ਕੁ ਬੰਦੇ ਐਵੇਂ ਦੇ ਨੇ ਵੀ Uber ਦੇ ਸਿਰ ਤੋਂ ਹੀ ਫੁੱਲ ਟਾਈਮ ਕੰਮ ਕਰਕੇ ਇੱਥੇ ਘਰ ਵੀ ਖਰੀਦ ਗਏ, Uber ਦੇ ਸਿਰ ਤੋਂ ਹੀ ਆਪਣਾ ਟਰੱਕਾਂ ਨਾਲੋਂ ਵੱਧ ਪੈਸੇ ਕਮਾਈ ਜਾ ਰਹੇ ਨੇ ਇੱਥੇ। ਟਰੱਕ ਦੀ ਜਿਵੇਂ ਅੱਜ ਦੇ ਡੇਟ ਦੀ ਗੱਲ ਕਰੀਏ, ਟਰੱਕ ਦੇ ਵਿੱਚ ਅਗਰ ਆਪਾਂ ਲੋਕਲ ਚੱਲਦੇ ਹਾਂ ਵਿਦਇਨ Canada, ਆਫਟਰ ਟੈਕਸ, ਮੈਂ ਬੜਿਆਂ ਨੂੰ ਪੁੱਛਿਆ, ਮੈਂ ਚਲੋ ਪਰਸਨਲ ਨਹੀਂ ਹੈ ਨਾ ਹਜੇ ਉਹ ਚੀਜ਼ ਦੇ ਵਿੱਚ ਵੜਿਆ, ਪਰ ਮੈਂ ਬੜਿਆਂ ਨੂੰ ਪੁੱਛਿਆ ਜਿਹੜੇ ਮੇਰੇ ਨਾਲ ਦੇ ਟਰੱਕ ਚਲਾਉਂਦੇ ਨੇ, 5-6 ਹਜ਼ਾਰ ਬਣਦਾ ਟਰੱਕ ਚਲਾ ਕੇ ਆਫਟਰ ਟੈਕਸ, ਟੈਕਸ ਟੁਕਸ ਕਟਵਾ ਕੇ, ਉਹ ਵੀ ਜੇ ਤੁਸੀਂ ਕਾਰਪੋਰੇਸ਼ਨ ਦੇ ਕੰਮ ਕਰਦੇ ਹੋ। ਤੇ ਕਾਰਪੋਰੇਸ਼ਨ ਦਾ ਸਿਸਟਮ ਮੈਂ ਅਗਲੀ ਕਦੇ ਕਿਸੇ ਵੀਡੀਓ ਦੇ ਵਿੱਚ ਦੱਸਾਂਗਾ। ਤੇ ਦੂਜੀ ਗੱਲ ਆਪਣਾ Uber best ਆ, ਉਸ ਤੋਂ ਬਾਅਦ ਡਰਾਈਵਿੰਗ ਦੀ ਜੋਬ ਬੈਸਟ ਆ। ਤੇ ਘਰੇ ਆ ਗਏ ਸੀਗੇ ਆਪਾਂ ਸ਼ਿਫਟ ਤੋਂ ਬਾਅਦ, ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਅੱਜ diwali ਦਾ ਦਿਨ ਆ, ਰੈਡੀ ਹੋ ਗਏ ਆ। ਹੁਣ ਆਪਾਂ ਚੱਲਦੇ ਆ ਆਪਣਾ diwali ਦੇਖਣ ਕਿਤੇ ਬਾਹਰ, ਆਪਣਾ ਦੇਖਦੇ ਆ ਮਾਹੌਲ ਕਿਵੇਂ ਦਾ ਕੈਨੇਡਾ ਦੇ ਵਿੱਚ, ਪਹਿਲੀ ਦੀਵਾਲੀ ਕਿਵੇਂ ਰਹਿੰਦੀ ਹੈ ਮੇਰੀ। ਤੇ ਵੈਸੇ ਤਾਂ Brampton ਦੇ ਵਿੱਚ ਅੱਜ ਪਟਾਕੇ ਬੈਨ ਨੇ, ਤੇ ਦੇਖਦੇ ਹਾਂ ਕੋਈ ਜਗ੍ਹਾ ਜਿੱਥੇ ਆਪਣਾ ਹਨਾ Brampton ਤੋਂ ਬਾਹਰ ਮਿਸੀਸਾਗਾ ਦੇ ਵਿੱਚ ਜਾਂ ਮਾਲਟਨ ਦੇ ਵਿੱਚ ਜਾਂ ਇਟੋਬੀਕੋ ਦੇ ਵਿੱਚ ਅਗਰ ਕਿਸੇ ਪਲਾਜ਼ੇ ਦੇ ਵਿੱਚ ਆਪਣਾ ਇੰਜੋਏ ਕਰ ਰਹੇ ਹੋਏ ਆਪਣੇ ਹਨਾ ਇੰਡੀਅਨ ਕਮਿਊਨਿਟੀ ਦੇ ਲੋਕ ਜਾਂ ਪੰਜਾਬੀ ਆਪਣੇ, ਤੇ ਉੱਥੇ ਜਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਪਤਾ ਲੱਗਿਆ ਸਾਨੂੰ ਕਿ ਮਾਲਟਨ ਵਾਲੀ ਸਾਈਡ ਆਪਣਾ ਪਟਾਕੇ ਚੱਲ ਰਹੇ ਨੇ ਪਲਾਜ਼ੇ ਦੇ ਵਿੱਚ, ਤੇ ਉੱਥੇ ਹੁਣ ਚੱਲਦੇ ਹਾਂ ਸਿੱਧਾ ਉੱਥੇ ਤੇ ਤੁਹਾਨੂੰ ਉੱਥੇ ਦਿਖਾਉਂਦੇ ਆ ਜਾ ਕੇ ਉੱਥੇ ਕੀ ਆਪਣਾ ਰੰਗ ਮੇਲਾ ਲੱਗਿਆ ਹੋਇਆ। ਓਏ ਕੀ ਹੋ ਗਿਆ? ਕਿੱਥੋਂ ਆ ਰਹੇ ਨੇ ਇਹ? ਬੰਬ ਪੈਰਾਂ 'ਚ ਆ ਗਏ। ਪੈਰਾਂ 'ਚ ਕਿੱਥੋਂ ਆ ਕੇ ਵੱਜੇ ਨੇ ਇਹ?
ਬੜੀ ਛੇਤੀ ਭੱਜ ਗਏ।
ਉਹ ਮਾਮੇ ਆ ਗਏ ਜਿੱਧਰ ਮਾਮੇ, ਉਹ ਦੇਖੋ ਮਾਮੇ ਆ ਗਏ ਮਾਮੇ। ਦੇਖੋ ਕੋਈ ਕਾਰਵਾਈ ਪਾਉਂਦੇ ਨੇ ਕਿ ਨਹੀਂ ਮਾਮੇ, ਕਿਵੇਂ ਲੰਘ ਜਾਂਦੇ ਨੇ। ਮਾਲਟਨ ਆਏ ਸੀਗੇ, ਤੁਹਾਨੂੰ ਦਿਖਾਇਆ ਜਿਵੇਂ ਕਲਿੱਪ ਹਨਾ ਵੀ ਆਪਣਾ diwali ਕਿੰਨੀ ਵਧੀਆ ਤਰੀਕੇ ਨਾਲ ਆਪਣਾ ਮਨਾ ਰਹੇ ਨੇ। ਕੋਈ ਹੁੱਲੜਬਾਜੀ ਵੀ ਆ ਵਿੱਚ ਲਾ ਲਓ, ਕਿਸੇ ਨੂੰ ਇਹ ਹੁੱਲੜਬਾਜੀ ਲੱਗਦੀ ਆ, ਕਿਸੇ ਨੂੰ ਇੰਜੋਏ ਲੱਗਦਾ। ਮਤਲਬ ਵੀ ਇੱਥੇ ਕੁੜੀਆਂ ਵੀ ਸੀਗੀਆਂ, ਮੁੰਡੇ ਵੀ ਸੀਗੇ। ਆਪਾਂ ਸਾਰਿਆਂ ਨੂੰ ਇਹ ਨਹੀਂ ਕਹਿ ਸਕਦਾ ਵੀ ਸਾਰੇ ਹੀ ਹੁੱਲੜਬਾਜੀ ਕਰਨ ਆਏ ਸੀਗੇ, ਤੇ ਕੁਛ ਇੰਜੋਏ ਕਰਨ ਆਉਂਦੇ ਨੇ ਹਨਾ, ਦੀਵਾਲੀ ਨੂੰ ਸੈਲੀਬ੍ਰੇਟ ਕਰਨ ਆਉਂਦੇ ਨੇ, ਕੁਛ ਵਿੱਚ ਹੁੱਲੜਬਾਜੀ ਕਰਨ ਵਾਲੇ ਵੀ ਆ ਜਾਂਦੇ ਨੇ। ਤੇ ਅੱਜ ਕੱਲ੍ਹ ਦੇ ਯੂਥ ਨੂੰ ਇਹ ਚੀਜ਼ਾਂ ਪਸੰਦ ਨੇ ਵੈਸੇ। ਮਤਲਬ ਵੀ ਮੈਂ ਵੀ ਯੂਥ ਦੇ ਵਿੱਚ ਆਉਂਦਾ, ਤੁਸੀਂ ਵੀ ਹੋ ਸਕਦਾ ਵੀਡੀਓ ਦੇਖ ਰਹੇ ਹੋਵੋ ਤਾਂ ਯੂਥ ਦੇ ਵਿੱਚ ਆਉਂਦੇ ਹੋਵੋ। ਜ਼ਰੂਰੀ ਨਹੀਂ ਵੀ ਆਪਣਾ ਹਨਾ ਵੀ ਸਾਰਿਆਂ ਨੂੰ ਇਹ ਚੀਜ਼ਾਂ ਮਾੜੀ ਲੱਗਦੀ ਹੋਣ ਜਾਂ ਸਾਰਿਆਂ ਨੂੰ ਇਹ ਚੰਗੀ ਲੱਗਦੀ ਹੋਣ। ਹਰੇਕ ਦਾ ਆਪਣਾ ਆਪਣਾ ਪੁਆਇੰਟ ਹੁੰਦਾ। ਕੋਈ ਇਹਨੂੰ ਇੰਜੋਏ ਕਹਿ ਸਕਦਾ, ਕੋਈ ਇਹਨੂੰ ਆਪਣਾ ਹੁੱਲੜਬਾਜੀ ਕਹਿ ਸਕਦਾ, ਡਿਪੈਂਡ ਕਰਦਾ ਹਰੇਕ ਦਾ ਮਾਈਂਡਸੈਟ ਕਿਵੇਂ ਦਾ। ਤੇ ਵਧੀਆ ਰਿਹਾ ਦੀਵਾਲੀ ਦਾ ਆਪਣਾ ਹਨਾ, ਪਹਿਲਾ ਜਿਹੜਾ ਦਿਨ ਸੀਗਾ, ਪਹਿਲੀ ਦੀਵਾਲੀ ਸੀਗੀ ਕੈਨੇਡਾ ਦੇ ਵਿੱਚ। ਤੇ ਹੁਣ ਆਪਾਂ ਚੱਲਣ ਲੱਗੇ ਹਾਂ ਇੱਥੋਂ, ਤੇ ਹੁਣ ਆਪਣਾ ਵੀਡੀਓ ਕਰਨ ਲੱਗੇ ਆਪਾਂ ਇੱਥੇ ਐਂਡ। ਬਾਕੀ ਜੇ ਆਪਣਾ ਤੁਸੀਂ ਅਗਰ ਵੀਡੀਓ ਮੇਰੀਆਂ ਪਸੰਦ ਆਉਂਦੀਆਂ ਨੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਤੇ ਕਮੈਂਟ ਜਰੂਰ ਕਰ ਦਿਆ ਕਰੋ, ਉਹਦੇ ਨਾਲ ਨਾ ਮੋਟੀਵੇਸ਼ਨ ਮਿਲਦੀ ਆ ਤਾਂ ਕਿ ਮੈਂ ਅੱਗੇ ਇਨਫੋਰਮੇਸ਼ਨ ਲੈ ਕੇ ਆ ਸਕਾਂ ਕੈਨੇਡਾ ਬਾਰੇ, ਕੈਨੇਡਾ ਦੇ ਹਾਲਾਤਾਂ ਬਾਰੇ।